ਦੇਖੋ, ਕੋਈ ਵੀ ਸਰਕਾਰ ਹੁਣ ਤੱਕ ਆਈ ਹੈ, ਕਿਸੇ ਸਰਕਾਰ ਨੇ ਵੀ ਕਿਸੇ truck oprator ਦਾ ਅੱਜ ਤੱਕ ਕਦੇ ਦੁੱਖ ਦਰਦ ਨਹੀਂ ਸੁਣਿਆ ਹੈਗਾ। ਉਹ ਚਾਹੇ ਮਾਲ ਦੀ ਢੋਆ ਢੋਆਈ ਲਈ ਇਹ ਕੋਈ ਦਿੱਕਤਾਂ ਆਉਂਦੀਆਂ ਨੇ ਜਾਂ ਕੋਈ ਓਵਰਲੋਡ ਲੈ ਕੇ ਦਿੱਕਤਾਂ ਆਉਂਦੀਆਂ ਨੇ।
ਇੱਕੋ ਹੀ ਗੱਲ ਜਾਣੀ ਮੈਨੂੰ ਇਹ ਪਤਾ ਲੱਗਦੀ ਹੈ, ਇੱਕ ਹਾਈ ਕੋਰਟ ਦੇ ਵਿੱਚ ਸਾਡੇ ਖਿਲਾਫ, ਨਾਲੇ ਕਿ ਅਜੇ ਤੱਕ ਅਸੀਂ ਕਿਸੇ ਫੈਕਟਰੀ ਦਾ ਇੱਕ ਰੁਪਈਏ ਦਾ ਕੋਈ ਨੁਕਸਾਨ ਕਰਿਆ ਹੋਵੇ, ਕੋਈ ਉਹਨਾਂ ਦਾ ਗੇਟ ਬੰਦ ਕਰਿਆ ਹੋਵੇ, ਉਹਨਾਂ ਨੇ ਇੱਕ ਹਾਈ ਕੋਰਟ 'ਚ ਸਾਡੇ ਖਿਲਾਫ ਰਿਟ ਪਾਈ ਵੀ ਵੀ ਇਹ ਬੰਦੇ ਜੀ ਸਾਡੇ ਰਸਤੇ ਰੋਕਦੇ।
ਜਦੋਂ ਸਰਕਾਰਾਂ ਨੂੰ ਸਾਡੇ ਤੱਕ ਲੋੜ ਹੁੰਦੀ ਹੈ, ਸਾਡੇ ਟਰੱਕਾਂ ਦੀ, ਸਾਡੇ ਬੰਦੇ ਲੋੜ ਹੁੰਦੀ ਹੈ, ਉਹਨਾਂ ਨੂੰ ਸਿਰਫ ਉਦੋਂ ਹੀ truck oprator ਦਿਖਦੇ ਨੇ, ਨਾ ਕਿ ਜਦੋਂ ਸਾਨੂੰ ਕੋਈ ਸਾਡੇ ਰੁਜ਼ਗਾਰ ਦਾ ਕੰਮ ਹੁੰਦਾ, ਸਾਡੇ ਰੁਜ਼ਗਾਰ ਲਈ ਸਰਕਾਰਾਂ ਸਾਡਾ ਸਾਥ ਨਹੀਂ ਦਿੰਦੀਆਂ।
ਗੱਲ ਇਹ ਆ ਵੀ ਇਹ ਤੋੜ ਰਿਹਾ ਹੌਲੀ ਹੌਲੀ, ਗਰੀਬ ਬੰਦੇ ਆ ਵੀ ਇਹ ਟੁੱਟ ਜਾਣਗੇ। ਕਿੰਨੀ ਕੁ ਵਾਰ ਇਹ ਬੰਦੇ ਇਕੱਠੇ ਹੁੰਦੇ ਐ ਕੀ ਉਹਨਾਂ ਨੇ ਇੱਥੇ ਤੱਕ ਸਾਜ਼ਿਸ਼ ਕਰੀ ਦੀ। ਸਾਡੀ ਐਸਜੀਪੀਸੀ, ਜਿਨ੍ਹਾਂ ਨੂੰ ਅਸੀਂ ਰੋਟੀ ਵਾਸਤੇ ਇੱਕ ਗੁਹਾਰ ਲਾਈ ਸੀ ਗੁਰਦੁਆਰੇ ਸਾਡਾ, ਉੱਥੇ ਤੱਕ ਵੀ ਫੋਨ ਗਏ ਤੇ ਵੀ ਕੋਈ ਤੁਹਾਡਾ ਬੰਦਾ ਉੱਥੇ ਜਾਣਾ ਨਹੀਂ ਚਾਹੀਦਾ।
ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ, ਇੱਕ ਦਿਨ ਦੇ ਲਈ ਸਿਰਫ ਚੱਕਾ ਜਾਮ ਕੀਤਾ ਸੀਗਾ ਸਾਡੇ truck oprator ਭਰਾਵਾਂ ਨੇ ਤੇ ਡਰਾਈਵਰਾਂ ਨੇ। ਤੁਸੀਂ ਇਹ ਦੇਖ ਲਓ ਕਿ ਹਿੰਦੁਸਤਾਨ ਦੇ ਵਿੱਚ ਹਾਹਾਕਾਰ ਮਚ ਗਈ ਸੀ। ਜੇ ਸਰਕਾਰ ਨੇ ਸਾਡੀ ਕੋਈ ਨੇੜੇ ਹੋ ਕੇ ਨਾ ਸੁਣੀ ਤਾਂ ਉਹ ਦਿਨ ਦੂਰ ਨਹੀਂ, ਜਿਵੇਂ ਇੱਕ ਦਿਨ ਲਈ ਅਸੀਂ ਜਾਮ ਲਾਇਆ ਸੀਗਾ, ਤੁਸੀਂ ਇੱਕ ਦਿਨ ਦੇ ਹਾਲਾਤ ਦੇਖੇ ਨੇ, ਤਾਂ ਜਿੱਦਣ ਅਸੀਂ ਸਟੇਰਿੰਗ ਛੱਡ ਕੇ, ਸੜਕਾਂ ਛੱਡ ਕੇ ਅਸੀਂ ਆਪਣੇ ਘਰੇ ਬੈਠ ਗਏ ਸਾਰੇ ਡਰਾਈਵਰ ਤੇ ਸਾਰੇ ਆਪਰੇਟਰ, ਮੇਰਾ ਖਿਆਲ ਹੈ ਕਿ ਹਿੰਦੁਸਤਾਨ ਚਲਾਉਣਾ ਔਖਾ ਹੋ ਜਾਊਗਾ।
Punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਅਸੀਂ ਪਹੁੰਚੇ ਹਾਂ kiratpur sahib ਦੇ ਨਜ਼ਦੀਕੀ ਪਿੰਡ ਮੋੜਾ ਵਿਖੇ, ਜਿੱਥੇ ਆਲ ਪੰਜਾਬ ਟਰੱਕ ਏਕਤਾ ਦੇ ਜਿਹੜੇ ਸੂਬਾ ਪ੍ਰਧਾਨ ਹੈ ਉਹ ਸਿੰਗਲਾ ਸਾਹਿਬ ਇੱਥੇ ਪਹੁੰਚੇ ਹੋਏ ਨੇ। ਗੱਲਬਾਤ ਜ਼ਰੂਰ ਕਰਾਂਗੇ। ਟਰੱਕ ਸੁਸਾਇਟੀ ਦਾ ਜਿਹੜਾ ਧਰਨਾ ਹੈ ਉਹ ਪਿਛਲੇ ਲਗਭਗ ਸੱਤ ਅੱਠ ਮਹੀਨੇ ਤੋਂ ਲਗਾਤਾਰ ਇਹਨਾਂ ਦਾ ਸੰਘਰਸ਼ ਚੱਲ ਰਿਹਾ, ਇੱਥੇ ਧਰਨਾ ਲਗਾਤਾਰ ਜਾਰੀ ਹੈ। ਬੀਤੇ ਦਿਨੀ kiratpur sahib ਵਿਖੇ ਵੀ ਧਰਨੇ ਦਿੱਤੇ ਗਏ ਹੈ ਆਪਣੇ ਕੰਮ ਨੂੰ ਲੈ ਕੇ, ਜਿਹੜੇ truck oprator ਜਿਹੜੇ ਹੈਗੇ ਆ ਉਹ ਸੰਘਰਸ਼ ਕਰ ਰਹੇ ਨੇ। ਥੋੜਾ ਕੈਮਰਾਮੈਨ ਨੂੰ ਕਹੂੰਗਾ ਅੱਗੇ ਆ ਜਾਣ, ਗੱਲਬਾਤ ਜ਼ਰੂਰ ਕਰਾਂਗੇ। ਸਿੰਗਲਾ ਸਾਹਿਬ, kiratpur sahib ਵਿਖੇ ਪਹੁੰਚੇ ਹੋ, ਜਿਹੜੇ ਆਹ truck oprator ਹੈ ਇਹ ਲਗਭਗ ਆਪਣੇ ਹੱਕਾਂ ਦੀ ਲੜਾਈ ਲੜਦਿਆਂ ਨੂੰ ਅੱਠ ਮਹੀਨੇ ਹੋ ਗਏ ਇਹਨਾਂ ਨੂੰ, ਤੇ ਲੱਗਦਾ ਨਹੀਂ ਸਰਕਾਰਾਂ ਸੁਣ ਨਹੀਂ ਰਹੀਆਂ, ਹੱਕ ਇਹਨਾਂ ਦਾ ਮਿਲ ਨਹੀਂ ਰਿਹਾ। ਹਿਮਾਚਲ ਦੇ ਜਿਹੜੇ ਲੋਕ ਆ ਉਹ ਪੰਜਾਬ ਦਾ ਹੱਕ ਖੋਹ ਖੋਹ ਕੇ ਲੈ ਜਾ ਰਹੇ ਆ। ਅੱਜ ਮੈਂ ਇੱਕ ਵੀਡੀਓ ਵੀ ਦੇਖਦਾ ਸੀ, ਮੋਰਿੰਡੇ ਦੇ ਜਿਹੜੇ truck oprator ਆ ਉਹਨਾਂ ਨੇ ਵੀ ਵਿਰੋਧ ਕੀਤਾ, ਉੱਥੋਂ ਚੋਲ ਭਰ ਕੇ ਜਿਹੜੇ ਹਿਮਾਚਲ ਦੇ ਟਰੱਕ ਜਾ ਰਹੇ ਆ, kiratpur sahib ਤੋਂ ਕੋਲਾ ਭਰ ਕੇ ਜਾ ਰਹੇ ਆ ਜਾਂ ਹੋਰ ਜਿਹੜੀ ਮਟੀਰੀਅਲ ਜਾਂਦਾ ਹੈ ਉਹ ਜਾ ਰਹੇ ਆ, ਪਰ ਸਰਕਾਰਾਂ ਜਿਹੜੀਆਂ ਉਹ ਬਿਲਕੁਲ ਸੁੰਨ ਹੋ ਚੁੱਕੀਆਂ।
ਦੇਖੋ, ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ, ਜੋ ਸਾਡੇ ਟਰੱਕ ਓਪਰੇਟਰਾਂ ਦੀ ਆਵਾਜ਼ ਹੈ ਉਹਨੂੰ ਤੁਸੀਂ ਆਮ ਲੋਕਾਂ ਤੱਕ ਪਹੁੰਚਾਉਣ ਦਾ ਜ਼ਰੀਆ ਬਣ ਰਹੇ ਹੋ, ਕਿਉਂਕਿ ਇੱਕ truck oprator ਇੱਕ ਇੱਦਾਂ ਦੀ ਸਾਡੀ ਸੰਸਥਾ ਹੈ, ਇੱਦਾਂ ਦਾ ਫੀਲਡ ਹੈ, ਸਾਡੀ ਕੋਈ ਪ੍ਰੈਸ ਜਾਂ ਕੋਈ ਮੀਡੀਆ ਸਾਨੂੰ ਲੋਕਾਂ ਤੱਕ ਸਾਡੀ ਆਵਾਜ਼ ਨੂੰ ਨਹੀਂ ਪਹੁੰਚਾਉਂਦਾ।
ਕਿਉਂਕਿ ਸਾਡੀ ਜੋ ਕੌਮ ਹੈ ਕੋਈ ਕਿਰਤੀ ਕੌਮ ਹੈ, ਆਪਦਾ ਕਿਰਤ ਕਰਕੇ ਰੋਟੀ ਖਾਣ ਵਾਲੇ ਬੰਦੇ ਨੇ ਸਾਡੇ। ਜੋ ਗੱਲ ਕਰ ਰਹੇ ਤੁਸੀਂ ਸਰਕਾਰ ਦੀ, ਦੇਖੋ ਕੋਈ ਵੀ ਸਰਕਾਰ ਹੁਣ ਤੱਕ ਆਈ ਹੈ, ਕਿਸੇ ਸਰਕਾਰ ਨੇ ਵੀ ਕਿਸੇ truck oprator ਦਾ ਅੱਜ ਤੱਕ ਕਦੇ ਦੁੱਖ ਦਰਦ ਨਹੀਂ ਸੁਣਿਆ ਹੈਗਾ। ਉਹ ਚਾਹੇ ਮਾਲ ਦੀ ਢੋਆ ਢੋਆਈ ਲਈ ਕੋਈ ਦਿੱਕਤਾਂ ਆਉਂਦੀਆਂ ਨੇ, ਜਾਂ ਕੋਈ ਓਵਰਲੋਡ ਲੈ ਕੇ ਦਿੱਕਤਾਂ ਆਉਂਦੀਆਂ ਨੇ, ਜਾਂ ਸਾਡੇ ਕੋਈ ਟੈਕਸ ਪਾਸਿੰਗ, ਕਿਉਂਕਿ ਸਾਨੂੰ ਰੇਟ ਜੋ ਸਾਡੇ ਟਰੱਕਾਂ ਦੇ ਖਰਚੇ ਨੇ ਉਹਦੇ ਹਿਸਾਬ ਨਾਲ ਸਾਨੂੰ ਕੋਈ ਰੇਟ ਨਹੀਂ ਸਰਕਾਰਾਂ ਤੈਅ ਕਰਦੀਆਂ। ਜਦੋਂ ਸਰਕਾਰਾਂ ਨੂੰ ਸਾਡੇ ਤੱਕ ਲੋੜ ਹੁੰਦੀ ਹੈ, ਸਾਡੇ ਟਰੱਕਾਂ ਦੀ, ਸਾਡੇ ਬੰਦੇ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਸਿਰਫ ਉਦੋਂ ਹੀ truck oprator ਦਿਖਦੇ ਨੇ, ਨਾ ਕਿ ਜਦੋਂ ਸਾਨੂੰ ਕੋਈ ਸਾਡੇ ਰੁਜ਼ਗਾਰ ਦਾ ਕੰਮ ਹੁੰਦਾ, ਸਾਡੇ ਰੁਜ਼ਗਾਰ ਲਈ ਸਰਕਾਰਾਂ ਸਾਡਾ ਸਾਥ ਨਹੀਂ ਦਿੰਦੀਆਂ। ਇੱਥੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੇ truck oprator ਭਰਾਵਾਂ ਨੂੰ ਇੱਕ ਬੇਨਤੀ ਕਰਨੀ ਚਾਹੂੰਗਾ। ਅਸੀਂ ਸ਼ੁਰੂ ਤੋਂ ਹੀ ਇਹੀ ਗੱਲ ਕਹਿੰਦੇ ਆ ਰਹੇ ਹਾਂ ਹਰੇਕ truck oprator ਨੂੰ ਕਿ ਭਰਾਵੋ, ਸਰਕਾਰਾਂ ਵੱਲ ਮੂੰਹ ਨਾ ਦੇਖੋ ਸਰਕਾਰਾਂ ਦੇ, ਤੁਸੀਂ ਆਪ ਇਕੱਠੇ ਹੋ, ਤੁਹਾਡੇ 'ਚ ਬਹੁਤ ਵੱਡੀ ਪਾਵਰ ਹੈ। ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ, ਇੱਕ ਦਿਨ ਦੇ ਲਈ ਸਿਰਫ ਚੱਕਾ ਜਾਮ ਕੀਤਾ ਸੀਗਾ ਸਾਡੇ truck oprator ਭਰਾਵਾਂ ਨੇ ਤੇ ਡਰਾਈਵਰਾਂ ਨੇ। ਤੁਸੀਂ ਇਹ ਦੇਖ ਲਓ ਕਿ ਹਿੰਦੁਸਤਾਨ ਦੇ ਵਿੱਚ ਹਾਹਾਕਾਰ ਮੱਚ ਗਈ ਸੀ। ਟਰੱਕ ਓਪਰੇਟਰਾਂ ਨੂੰ ਆਪਦੀ ਪਾਵਰ ਪਹਿਚਾਨਣ ਦੀ ਲੋੜ ਹੈ, ਆਪਦੀ ਸ਼ਕਤੀ ਪਹਿਚਾਨਣ ਦੀ ਲੋੜ ਹੈ। ਸਾਨੂੰ ਤਾਂ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਹੀ ਨਹੀਂ, ਕਿਉਂਕਿ ਸਰਕਾਰਾਂ ਵੋਟਾਂ ਟਾਈਮ ਆਉਂਦੀਆਂ ਨੇ, ਸਾਨੂੰ ਭਰਮਾ ਕੇ ਸਾਡੇ ਤੋਂ ਵੋਟਾਂ ਲੈ ਲੈਂਦੀਆਂ ਨੇ। ਸਰਕਾਰ ਬਣਨ ਤੋਂ ਬਾਅਦ ਸਾਡੇ ਟਰੱਕ ਓਪਰੇਟਰਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਇੱਕ ਚੀਜ਼ ਸਾਡੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਇਕੱਠੇ ਹੋ ਕੇ ਇਹ ਲੜਾਈ ਨੂੰ ਲੜੋ। ਇਹ ਲੜਾਈ ਜੋ ਹੈ ਤੁਹਾਡੀ ਪੜਪਾਟੀ ਕਾਰਨ ਸਰਕਾਰਾਂ ਇਹਦਾ ਲਾਹਾ ਲੈਂਦੀਆਂ ਨੇ। ਦੂਜੀ ਗੱਲ, ਮੈਂ ਸਰਕਾਰਾਂ ਨੂੰ ਵੀ ਇਸ ਗੱਲ ਦੀ ਚੇਤਾਵਨੀ ਦਿੰਦਾ ਕਿ ਹੁਣ ਤੱਕ ਅਸੀਂ ਬਹੁਤ ਕੁਝ ਸਹਿ ਲਿਆ। ਜੇ ਸਰਕਾਰ ਨੇ ਸਾਡੀ ਕੋਈ ਨੇੜੇ ਹੋ ਕੇ ਨਾ ਸੁਣੀ ਤਾਂ ਉਹ ਦਿਨ ਦੂਰ ਨਹੀਂ ਜਿਵੇਂ ਇੱਕ ਦਿਨ ਲਈ ਅਸੀਂ ਜਾਮ ਲਾਇਆ ਸੀਗਾ। ਤੁਸੀਂ ਇੱਕ ਦਿਨ ਦੇ ਹਾਲਾਤ ਦੇਖੇ ਨੇ, ਤਾਂ ਜਿੱਦਣ ਅਸੀਂ ਸਟੇਰਿੰਗ ਛੱਡ ਕੇ, ਸੜਕਾਂ ਛੱਡ ਕੇ ਅਸੀਂ ਆਪਦੇ ਘਰੇ ਬੈਠ ਕੇ ਸਾਰੇ ਡਰਾਈਵਰ ਤੇ ਸਾਰੇ ਆਪਰੇਟਰ, ਮੇਰਾ ਖਿਆਲ ਹੈ ਕਿ ਹਿੰਦੁਸਤਾਨ ਚਲਾਉਣਾ ਔਖਾ ਹੋ ਜਾਊਗਾ। ਸੋ ਮੇਰੀ ਸਰਕਾਰਾਂ ਨੂੰ ਬੇਨਤੀ ਹੈ ਕਿ ਜੋ ਸਾਡੇ ਹੱਕ ਨੇ, ਅਸੀਂ ਕਦੇ ਵੀ ਕੋਈ ਨਜਾਇਜ਼ ਚੀਜ਼ ਨਹੀਂ ਮੰਗੀ ਕੋਈ truck oprator ਨੇ। ਸਿਰਫ ਅਸੀਂ ਇਹ ਮੰਗਦੇ ਕਿ ਸਾਨੂੰ ਕੰਮ ਕਰਨ ਦਾ ਅਧਿਕਾਰ ਮਿਲੇ। ਅਸੀਂ ਪੰਜਾਬ ਪੰਜਾਬ ਦੇ ਵਿੱਚ ਬੈਠੇ ਹਾਂ, ਪੰਜਾਬ ਸਰਕਾਰ ਨੂੰ ਟੈਕਸ ਦਿੰਦੇ ਹਾਂ, ਗੱਡੀਆਂ ਬਾਹਰਲੀਆਂ ਆ ਕੇ ਕੰਮ ਕਰਦੀਆਂ ਨੇ, ਇਹ ਚੀਜ਼ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਬਿਲਕੁਲ ਵੀ। ਜੇ ਸਰਕਾਰ ਨੇ ਸਾਡੀ ਨਾ ਸੁਣੀ, ਫਿਰ ਜੋ ਵੀ ਇਸ ਚੀਜ਼ ਦੇ ਸਿੱਟੇ ਨਿਕਲਣਗੇ ਬਹੁਤ ਭਿਆਨਕ ਨਿਕਲਣਗੇ, ਉਹਦੀ ਸਰਕਾਰ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਊਗੀ।
ਪ੍ਰਧਾਨ ਜੀ, ਲੱਗਦਾ ਨਹੀਂ ਹੈ ਜਿਵੇਂ ਪਿਛਲੇ ਅਸੀਂ ਤਾਂ ਲਗਾਤਾਰ ਦੇਖ ਰਹੇ ਹਾਂ ਇਸ ਜਿਹੜਾ ਧਰਨਾ ਚੱਲ ਰਿਹਾ, ਜਿਸ ਤਰੀਕੇ ਨਾਲ ਪਹਿਲਾਂ ਪੰਜਾਬ ਦੇ ਪ੍ਰਧਾਨ ਹੈਪੀ ਸੰਧੂ ਇੱਥੇ ਆਏ ਸੀ, ਉਹਨਾਂ ਨੇ ਬੜੇ ਇਹਨਾਂ ਨਾਲ ਮੀਟਿੰਗਾਂ ਵੀ ਕੀਤੀਆਂ, ਬਾਅਦ ਦੇ ਵਿੱਚ ਕੁਝ ਹੋਰ ਪਾਸੇ ਨੂੰ ਉਹ ਮਸਲਾ ਤੁਰ ਪਿਆ। ਉਹ ਉਹਨਾਂ ਨੇ ਕਹਿਤਾ ਸੀ ਜਿਵੇਂ ਉਹਨਾਂ ਦਾ ਵਿਰੋਧ ਵੀ ਹੋਇਆ ਹੈ, ਇਹਨਾਂ ਆਪਰੇਟਰਾਂ ਨੇ ਵਿਰੋਧ ਵੀ ਕੀਤਾ ਵੀ ਸਾਡੇ ਜਿਹੜੇ ਕੰਮ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਲੱਗਦਾ ਨਹੀਂ ਮੁੜ ਕੇ ਕਈ ਵਾਰੀ ਪ੍ਰਧਾਨ ਜਿਹੜੇ ਸਰਕਾਰ ਦੇ ਹੱਥੇ ਚੜ੍ਹ ਜਾਂਦੇ ਫਿਰ ਤਾਂ?
ਪਤਾ ਕੀ ਗੱਲ ਹੈ ਜੀ, ਸਾਨੂੰ ਮਾਰੇ ਹੀ ਆਪਦਿਆਂ ਨੇ ਮਾਰਿਆ, ਸਾਨੂੰ ਦੂਜਾ ਬੰਦਾ ਨਹੀਂ ਮਾਰ ਸਕਦਾ ਕੋਈ। ਜਿਹੜੇ ਸਾਡੇ ਚੌਧਰੀ ਨੇ, ਸਾਡੇ ਆਗੂ ਬਣ ਜਾਂਦੇ ਨੇ, ਉਹ ਕੁਛ ਹੱਦ ਤੱਕ ਅਸੀਂ ਇਹ ਕਹਿ ਸਕਦੇ ਹਾਂ ਕਿ ਚੰਗਾ ਆਗੂ ਹੋਵੇ ਤਾਂ ਬੇੜੀ ਨੂੰ ਪਾਰ ਲਾ ਆਉਂਦਾ, ਜੇ ਆਗੂ ਕੋਈ ਮਾੜਾ ਮਿਲ ਜੇ ਤਾਂ ਉਹ ਬੇੜੀ ਪਾਰ ਲੱਗਦੀ ਨੂੰ ਡੁਬੋ ਦਿੰਦਾ। ਸਾਡੇ ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਇਹ ਜੋ ਜਥੇਬੰਦੀਆਂ ਬਣੀਆਂ ਹੋਈਆਂ ਨੇ ਬਹੁਤ ਪੁਰਾਣੀਆਂ ਨੇ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਹੋ ਗਏ ਉਹਨਾਂ ਨੂੰ ਪ੍ਰਧਾਨ ਬਣਿਆ ਨੂੰ, ਜੋ ਕਿ ਆਪੇ ਬਣੇ ਹੋਏ ਪ੍ਰਧਾਨ ਨੇ, ਔਰ ਇਹਨਾਂ ਨੇ ਟਰੱਕ ਆਪਰੇਟਰਾਂ ਦਾ ਅੱਜ ਤੱਕ ਕੁਝ ਨਹੀਂ ਕੀਤਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਟਰੱਕ ਯੂਨੀਅਨਾਂ ਭੰਗ ਕੀਤੀਆਂ ਨੇ ਕੈਪਟਨ ਸਰਕਾਰ ਨੇ, ਇਹ ਬੰਦੇ ਸਰਕਾਰ ਦੇ ਪਿੱਠੂ ਸੀ, ਉਦੋਂ ਕਾਂਗਰਸੀ ਸਾਰੇ। ਪਟਿਆਲਾ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਇੰਨਾ ਵੱਡਾ ਇਤਿਹਾਸਕ ਇਕੱਠ, ਲੱਖਾਂ ਦੀ ਗਿਣਤੀ 'ਚ ਆਪਰੇਟਰ ਪਹੁੰਚੇ। ਮੈਂ ਅੱਜ ਤੱਕ ਆਪਣੀ ਜ਼ਿੰਦਗੀ 'ਚ ਕਦੇ truck oprator ਇੰਨੀ ਗਿਣਤੀ 'ਚ ਇਕੱਠੇ ਨਹੀਂ ਦੇਖੇ। ਉਸ ਇਕੱਠ ਦਾ ਸਾਡਾ ਸਰਕਾਰ ਦੇ ਉੱਪਰ ਪੂਰਾ ਪ੍ਰਭਾਵ ਸੀ, ਔਰ ਅਗਰ ਇਸ ਉਸ ਇਕੱਠ ਨੂੰ ਇਹ ਬੰਦੇ ਉਸ ਇਕੱਠ ਨੂੰ ਕੰਟੀਨਿਊ ਰੱਖ ਲਾਂਦੇ ਜਾਂ ਲੋਕਾਂ ਦੇ ਸੰਘਰਸ਼ ਨੂੰ ਅੱਗੇ ਚਲਾ ਲਾਂਦੇ, ਮੇਰੇ ਖਿਆਲ ਟਰੱਕ ਯੂਨੀਅਨਾਂ ਉਦੋਂ ਹੀ ਬਹਾਲ ਹੋ ਜਾਂਦੀਆਂ। ਪਰ ਉੱਥੇ ਸਰਕਾਰ ਦੇ ਪਿੱਠੂ ਬਣ ਕੇ ਸਰਕਾਰ ਅੱਗੇ ਵਿਕ ਕੇ ਇਹਨਾਂ ਨੇ ਗੋਡੇ ਟੇਕਦੇ ਉੱਤੇ ਤੇ ਲੋਕਾਂ ਦੇ ਪਿੱਠ 'ਚ ਛੁਰਾ ਮਾਰਿਆ। ਜੇ ਉਦੋਂ ਹੀ ਇਹ ਬੰਦੇ, ਅਸੀਂ ਤਾਂ ਪਹਿਲਾਂ ਹੀ ਦੇਖ ਰੱਖੇ ਨੇ, ਤੁਸੀਂ ਸ਼ਾਇਦ ਨਵੇਂ ਵਰਤੇ ਹੋਣਗੇ, ਅਸੀਂ ਤਾਂ ਸ਼ੁਰੂ ਤੋਂ ਹੀ ਵਰਤਦੇ ਆ ਰਹੇ, ਦੇਖਦੇ ਆ ਰਹੇ ਹਾਂ। ਇਹ ਜੇ ਲੋਕਾਂ ਕਰਕੇ ਹੀ ਸਾਡਾ ਧੰਦਾ ਜੋ ਅੱਜ ਉਹ ਬੈਕਫੁੱਟ ਤੇ ਹੈ। ਅਸੀਂ ਅਪੀਲ ਕਰਦੇ ਹਾਂ ਸਾਰੇ ਟਰੱਕ ਆਪਰੇਟਰਾਂ ਨੂੰ ਕਿ ਭਰਾਵੋ, ਆਪਦੇ ਹੱਕਾਂ ਨੂੰ ਪਛਾਣੋ ਤੇ ਆਪਦੇ ਜੋ ਤੁਸੀਂ ਨੇਤਾ ਮੂਹਰੇ ਚੁਣ ਕੇ ਲਾਉਣੇ ਹੋ ਉਹ ਕੁਝ ਸੋਚੋ ਤੇ ਸਮਝੋ ਕਿ ਉਹ ਤੁਹਾਡੇ ਲਈ ਕੁਝ ਕਰ ਸਕਦੇ ਨੇ ਜਾਂ ਵਿਕਾਊ ਨੇ।
ਪ੍ਰਧਾਨ ਜੀ, ਜੇ ਆਪਾਂ ਗੱਲ ਕਰੀਏ ਹੁਣ ਜਿਹੜਾ ਇਹਨਾਂ ਦਾ ਪ੍ਰਸ਼ਾਸਨ ਵੱਲੋਂ ਜਿਹੜਾ ਉਨੱਤੀ ਜਨਵਰੀ ਦਾ ਇਹਨਾਂ ਨੂੰ ਟਾਈਮ ਦਿੱਤਾ ਸੀ, ਇਹਨਾਂ ਦੇ ਕੰਮ ਨਾਲ ਜਦੋਂ ਇਹਨਾਂ ਬੀਤੇ ਦਿਨੀ kiratpur sahib ਵਿਖੇ ਦੋ ਦਿਨ ਵਾਸਤੇ ਧਰਨਾ ਲਾਇਆ ਸੀ, ਚੌਵੀ ਘੰਟੇ ਉਹ ਧਰਨਾ ਚੱਲਦਾ ਰਿਹਾ, ਦਿਨ ਰਾਤ ਚੱਲਿਆ, ਬੱਚੇ ਛੋਟੇ ਛੋਟੇ ਆਏ ਆ ਉਹਦੇ 'ਚ, ਔਰਤਾਂ ਵੀ ਸ਼ਾਮਲ ਹੋਈਆਂ ਸੀ। ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ ਕਿਸੇ ਤਰੀਕੇ ਨਾਲ ਇਹਨਾਂ ਨੂੰ ਉਠਾਈਏ। ਭਰੋਸੇ ਦੇ ਵਿੱਚ ਇਹਨਾਂ ਨੂੰ ਲੈ ਕੇ ਇਹਨਾਂ ਨੂੰ ਇਹਨਾਂ ਤੋਂ ਟਾਈਮ ਲੈ ਲਿਆ ਵੀ ਆਪਾਂ ਤੁਹਾਡਾ ਹੱਲ ਕਰਾਂਗੇ ਉਨੱਤੀ ਜਨਵਰੀ ਤੱਕ। ਵਿੱਚੋਂ ਉਹਨਾਂ ਨੇ ਕਹਿਤਾ ਜੀ ਛੱਬੀ ਜਨਵਰੀ ਆ ਗਈ, ਸਾਨੂੰ ਇੰਨਾ ਕੁ ਟਾਈਮ ਦੇ ਦਿਓ। ਫਿਰ ਇਹਨਾਂ ਨੇ ਇੱਕ ਐਲਾਨ ਉੱਥੇ ਕਰਤਾ ਸੀ ਮੀਡੀਆ ਦੇ ਸਾਹਮਣੇ ਕਿ ਜੇ ਸਾਡੇ ਕੰਮ ਦਾ ਹੱਲ ਨਾ ਹੋਇਆ ਤਾਂ ਪੰਜ ਜਨਵਰੀ ਨੂੰ ਚੱਕਾ ਜਾਮ ਪਤਾਲਪੁਰੀ ਜਿਹੜਾ ਚੌਂਕ ਹੈ ਉੱਥੇ ਕੀਤਾ ਜਾਊਗਾ। ਫਿਰ ਤੁਸੀਂ ਉੱਥੇ ਹੁਣ ਅੱਜ ਪਹੁੰਚੇ ਹੋ, ਫਿਰ ਇਹਨਾਂ ਨੂੰ ਪੂਰੀ ਤੌਰ ਤੇ ਸਮਰਥਨ ਦੇ ਰਹੇ ਹੋ ਫਿਰ ਇਸ ਚੀਜ਼ ਨੂੰ?
ਜੀ ਬਿਲਕੁਲ, ਇਹ ਵੀ ਕੋਈ ਇਹ ਨਹੀਂ ਕਿ ਸਾਡੇ ਤੋਂ ਬਾਹਰ ਨੇ, ਸਾਡੇ ਭਰਾ ਨੇ ਇਹ। ਅਗਰ ਇਹਨਾਂ ਨੇ ਕੋਈ ਕਾਲ ਦਿੱਤੀ ਹੈ, ਪੰਜ ਜਨਵਰੀ ਦੀ ਕਾਲ ਹੈ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੋ ਜੋ ਮਤਲਬ ਸਾਡੀ ਪਿਛਲੇ ਦਿਨੀ ਸਰਕਾਰ ਨਾਲ ਮੀਟਿੰਗ ਹੋਈ ਆ, ਪੰਜਾਬ ਸਰਕਾਰ ਨਾਲ, ਇੱਥੋਂ ਦੇ ਨੁਮਾਇੰਦੇ ਵੀ ਮੀਟਿੰਗ ਦੇ ਵਿੱਚ ਪਹੁੰਚੇ ਸੀਗੇ। ਦੇਖੋ, ਜੋ ਪਿਛਲੀਆਂ ਸਰਕਾਰਾਂ ਨੇ ਉਹਨਾਂ ਦੇ ਨਾਲੋਂ ਇਹ ਸਰਕਾਰ ਸਾਨੂੰ ਫੇਰ ਵੀ ਕੁਛ ਨਾ ਕੁਛ ਦੇਖੋ ਢਿੱਲ ਦੇ ਰਹੀ ਹੈ ਜਾਂ ਸਾਡੇ ਨਾਲ ਵਾਅਦੇ ਕਰ ਰਹੀ ਹੈ। ਅਸੀਂ ਜੋ ਹੁਣ ਪਿਛਲੀ ਮੀਟਿੰਗ ਕੀਤੀ ਹੈ, ਸਾਨੂੰ ਉੱਥੇ ਜੋ ਪੰਜਾਬ ਦੀ ਸਬ ਕਮੇਟੀ ਹੈ ਉਹਨਾਂ ਨੇ ਵਿਸ਼ਵਾਸ ਦਿਵਾਇਆ, ਉੱਥੇ ਵੀ ਇਹ ਮੁੱਦਾ ਚੱਕਿਆ ਸੀ ਜੀ kiratpur sahib ਦਾ, ਉਹਨਾਂ ਨੇ ਵਿਸ਼ਵਾਸ ਦਿਵਾਇਆ, ਡੀ ਸੀ ਸਾਹਿਬ ਨਾਲ ਵੀ ਸਾਡੀ ਗੱਲ ਕਰਵਾਈ ਆ ਉਹਦੇ ਨਾਲ ਕਿ ਜੋ ਵੀ ਇਹ ਮੁੱਦਾ ਹੈ ਉਹ ਜਨਵਰੀ ਮਹੀਨੇ ਦੇ ਵਿੱਚ ਵਿੱਚ ਇਹਨੂੰ ਹੱਲ ਕਰ ਲਿਆ ਜਾਊਗਾ। ਤੇ ਅਗਰ ਇਹ ਮਸਲਾ ਮੈਂ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਅਗਰ ਇਹ ਜਨਵਰੀ ਮਹੀਨੇ ਦੇ ਵਿੱਚ ਮਸਲਾ ਕੋਈ ਸਾਡਾ ਬਹਿ ਕੇ ਹੱਲ ਨਹੀਂ ਹੁੰਦਾ ਤਾਂ ਜੋ ਇੱਥੋਂ ਦੇ ਸਾਡੇ ਪ੍ਰਧਾਨ ਸਾਹਿਬਾਨ ਨੇ ਜਾਂ ਕੋਈ ਸਾਡੇ ਆਪਰੇਟਰ ਨੇ ਜੋ ਵੀ ਸਾਨੂੰ ਕਾਲ ਦੇਣਗੇ, ਪੰਜ ਫਰਵਰੀ ਦੀ ਕਾਲ ਦਿੰਦੇ ਨੇ ਜਾਂ ਕੋਈ ਵੀ ਤਰੀਕ ਦੀ ਕਾਲ ਦਿੰਦੇ ਨੇ, ਉੱਥੇ ਅਸੀਂ ਇਕੱਲੇ ਨਹੀਂ, ਪੂਰੇ ਪੰਜਾਬ ਦੇ ਆਪਰੇਟਰ ਦੇ ਪੂਰੇ ਪੰਜਾਬ ਦੇ ਡਰਾਈਵਰ ਆ ਕੇ ਅਸੀਂ ਬਿਲਕੁਲ ਉਨੀ ਦੇਰ ਤੱਕ ਉੱਥੋਂ ਨਹੀਂ ਮਿਟ ਉੱਠਾਂਗੇ ਜਿੰਨੀ ਦੇਰ ਤੱਕ ਇਹਨਾਂ ਦਾ ਮਸਲਾ ਹੱਲ ਨਹੀਂ ਹੋਊਗਾ।
ਬਿਲਕੁਲ ਜੀ, ਇਸ ਤੋਂ ਇਲਾਵਾ ਪ੍ਰਧਾਨ ਜੀ ਵੀ ਨਾਲ ਹਾਜ਼ਰ ਨੇ, ਗੱਲਬਾਤ ਜ਼ਰੂਰ ਕਰਾਂਗੇ ਇਹਨਾਂ ਨੇ, ਕਿਉਂਕਿ ਪੰਜ ਫਰਵਰੀ ਦੀ ਕਾਲ ਦਿੱਤੀ ਹੋਈ ਆ। ਪੰਜ ਫਰਵਰੀ ਨੂੰ ਪਤਾਲਪੁਰੀ ਚੌਂਕ ਜਿਹੜਾ ਉਹ ਚੱਕਾ ਜਾਮ ਕਰਨ ਦਾ ਜਿਹੜਾ ਇਹਨਾਂ ਨੇ ਉਹਦਾ ਐਲਾਨ ਕੀਤਾ ਸੀ। ਔਰ ਖਾਸ ਤੌਰ ਤੇ ਇਹਨਾਂ ਨਾਲ ਗੱਲਬਾਤ, ਵੀਰ ਸਿੰਘ ਜੀ, ਕੀ ਲੱਗਦਾ ਪ੍ਰਸ਼ਾਸਨ ਨੇ ਮੀਟਿੰਗਾਂ ਬੁਲਾਈਆਂ ਸੀ, ਕਹਿੰਦੇ ਅਲਟਰਾਟੈਕ ਨਾਲ ਮੀਟਿੰਗ ਹੋ ਗਈ ਆ, ਤੁਹਾਡੇ ਕੰਮ ਦਾ ਹੱਲ ਕਰਨ ਦੀ ਗੱਲ ਕੀਤੀ ਸੀ ਕਿ ਆਪਾਂ ਛੱਬੀ ਜਨਵਰੀ ਤੋਂ ਬਾਅਦ ਉਨੱਤੀ ਤੱਕ ਦਾ ਟਾਈਮ ਲਿਆ ਸੀ ਵੀ ਆਪਾਂ ਹੱਲ ਕਰ ਦਾਂਗੇ। ਪੰਜ ਫਰਵਰੀ ਦਾ ਤੁਸੀਂ ਉੱਥੇ ਐਲਾਨ ਕਰਤਾ ਸੀ, ਉਹ ਪੰਜ ਫਰਵਰੀ ਨੂੰ ਆਪਾਂ ਚੱਕਾ ਜਾਮ ਕਰਾਂਗੇ ਅਣਮਿੱਥੇ ਸਮੇਂ ਲਈ ਪਤਾਲਪੁਰੀ ਚੌਂਕ ਵਿਖੇ। ਜੇ ਹੱਲ ਨਹੀਂ ਹੁੰਦਾ, ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਕੰਮ ਕਿੱਥੇ ਤੱਕ ਪਹੁੰਚਿਆ, ਤੁਹਾਡੇ ਕੰਮ ਦਾ ਹੱਲ ਹੋਇਆ ਜਾਂ ਨਹੀਂ ਹੋਇਆ?
ਦੇਖੋ ਜੀ, ਜਿਹੜੀ ਮੀਟਿੰਗ ਇਹਨਾਂ ਨੇ ਕਹੀ ਤੀ ਉਦਣ ਸੋਮਵਾਰ ਦਾ ਟਾਈਮ ਸੀ, ਇਹਨਾਂ ਨੇ ਸ਼ਾਇਦ ਵੀਰਵਾਰ ਕਿਹਾ ਸੀ, ਮਤਲਬ ਤੇਰੇ ਡੇਟ ਤਾਂ ਹੁਣ ਮੈਨੂੰ ਯਾਦ ਨਹੀਂ, ਉਹ ਲੰਘ ਚੁੱਕੀ ਹੈ। ਮੀਟਿੰਗ ਇਹਨਾਂ ਦੀ ਹੋਈ ਹੈ, ਮੈਨੂੰ ਪਤਾ ਹੈ। ਮੀਟਿੰਗ ਦੇ ਵਿੱਚ ਫੈਕਟਰੀ ਵੱਲੋਂ ਵੀ ਜਿਹੜੇ ਬੰਦੇ ਉਹ ਆਏ ਸੀ, ਡੀਸੀ ਸਾਹਿਬ ਵੀ ਸਾਡੇ, ਹੋਰ ਜਿਹੜੇ ਆਪਣੇ ਐਸਐਸਪੀ ਸਾਹਿਬ ਵੀ ਬੈਠੇ ਤੇ, ਪਰ ਜਿਹੜੇ ਉਹਦਾ ਕੋਈ ਇਨਪੁਟ ਜੋ ਵੀ ਗੱਲ ਨਿਕਲੀ ਉਹ ਸਾਡੀ ਤੱਕ ਨਹੀਂ, ਨਾ ਕੋਈ ਸਾਨੂੰ ਮੈਸੇਜ ਆਇਆ। ਮੈਂ ਐਸਐਚਓ ਸਾਹਿਬ ਤੱਕ ਵੀ ਕੱਲ੍ਹ ਕੋਈ ਆ ਓਵਰਲੋਡ ਬਾਰੇ ਲਿਖ ਕੇ ਦਿੱਤਾ ਉਹਦਾ, ਉਹਦੇ ਬਾਅਦ ਮੇਰੀ ਬਿਆਨ ਤੇ ਮੈਂ ਉੱਥੇ ਗਿਆ, ਕਿਉਂਕਿ ਉਹ ਵੀ ਨਾਲ ਜੁੜੇ ਉਹਨਾਂ ਦੀ ਡਿਊਟੀ ਲੱਗੀ ਵੀ ਇੱਥੇ ਸਾਡੇ ਨਾਲ ਤਾਲਮੇਲ ਕਰਨ ਦੀ, ਡੀਐਸਪੀ ਸਾਹਿਬ ਸਾਡੇ ਅਨੰਦਪੁਰ ਸਾਹਿਬ ਤੋਂ। ਪਰ ਕਿਸੇ ਨੇ ਵੀ ਇਸ ਗੱਲ ਦੀ ਸਾਡੇ ਤੱਕ ਗੱਲ ਨਹੀਂ ਕਰੀ ਵੀ ਜੋ ਗੱਲ ਹੋਈ ਹੈ ਉਹਦੇ ਵਿੱਚ ਕਿਆ ਮਤਲਬ ਫੈਕਟਰੀ ਨੇ ਕਿਹਾ ਕੰਮ ਦੇਣ ਦੀ ਜਾਂ ਕੁਛ। ਇੱਕੋ ਹੀ ਗੱਲ ਜਾਣੀ ਮੈਨੂੰ ਇਹ ਪਤਾ ਲੱਗਦੀ ਹੈ, ਇੱਕ ਹਾਈ ਕੋਰਟ ਦੇ ਵਿੱਚ ਸਾਡੇ ਖਿਲਾਫ, ਨਾਲੇ ਕਿ ਅਜੇ ਤੱਕ ਅਸੀਂ ਕਿਸੇ ਫੈਕਟਰੀ ਦਾ ਇੱਕ ਰੁਪਈਏ ਦਾ ਕੋਈ ਨੁਕਸਾਨ ਕਰਿਆ ਹੋਵੇ, ਕੋਈ ਉਹਨਾਂ ਦਾ ਗੇਟ ਬੰਦ ਕਰਿਆ ਹੋਵੇ, ਉਹਨਾਂ ਨੇ ਇੱਕ ਹਾਈ ਕੋਰਟ 'ਚ ਸਾਡੇ ਖਿਲਾਫ ਰਿਟ ਪਾਈ ਵੀ ਵੀ ਇਹ ਬੰਦੇ ਜੀ ਸਾਡੇ ਰਸਤੇ ਰੋਕਦੇ। ਸਾਡਾ ਪ੍ਰਸ਼ਾਸਨ ਇਸ ਗੱਲ ਨੂੰ ਵਾਰ-ਵਾਰ ਮੋਹਰਾ ਰੱਖ ਰੱਖ ਆਈ ਜਾਂਦਾ, ਉਹ ਜੀ ਹੋ ਜਾਣ ਦੋ, ਉਹਦਾ ਹੁਣ ਪੰਜ ਪੰਜ ਮਹੀਨੇ ਦੀ ਤਰੀਕ ਪੈਂਦੀ। ਜੇ ਅਸੀਂ ਉਹਦੇ ਹਿਸਾਬ ਦੇ ਨਾਲ, ਨਾਲੇ ਕਿ ਉਹਦੇ ਵਿੱਚ ਕੋਈ ਇਹੋ ਜਿਹੀ ਗਾਈਡਲਾਈਨ ਨਹੀਂ ਹੈਗੀ ਵੀ ਇਹਨਾਂ ਨੂੰ ਚੱਕ ਕੇ ਕਿਤੇ ਅੰਦਰ ਕਰ ਦਿਓ ਜਾਂ ਕੁਛ ਜਾਂ ਰੋਟੀ ਨਾ ਮੰਗ ਸਕਣੇ। ਜੇ ਉਹਦੇ ਰਾਹੀਂ ਅਸੀਂ ਇਹ ਗੱਲ ਹਾਈ ਕੋਰਟ ਰਾਹੀਂ ਦੇਖੀਏ ਘੁਮਾ ਕੇ, ਫਿਰ ਮੇਰੇ ਹਿਸਾਬ ਨਾਲ ਤਾਂ ਮੇਰੇ ਖਿਆਲ ਪੰਜ ਸੱਤ ਸਾਲ ਸਾਨੂੰ ਦਸ ਸਾਲ ਜਿਹੜਾ ਅੱਠ ਸਾਲ ਪਹਿਲਾਂ ਹੋ ਗਏ ਤੇ ਅੱਠ ਸਾਲ ਦਸ ਸਾਲ ਹੋਰ ਲੱਗਣਗੇ, ਉਹਦੇ ਬਾਅਦ ਵੀ ਕਿਆ ਰਿਜ਼ਲਟ ਨਿਕਲਦਾ, ਉਹ ਫੈਕਟਰੀ ਦੇ ਪੱਖ ਜਾਂਦਾ ਕਿ ਸਾਡੇ ਪੱਖਾਂ ਦਾ। ਮੈਂ ਕਹਿਣਾ ਚਾਹੁੰਦਾ ਅਸੀਂ ਤਿਲ ਤਿਲ ਮਰਨ ਲੱਗੇ ਵੇ। ਅੱਜ ਤੇ ਤਿੰਨ ਦਿਨ ਪਹਿਲਾਂ ਸਾਡੀਆਂ ਤਿੰਨ ਗੱਡੀਆਂ ਇੱਥੋਂ kiratpur sahib ਤੋਂ ਪੰਪ ਤੋਂ ਫਾਈਨੈਂਸਰ ਲੈ ਕੇ ਗਏ ਮੇਰੇ ਭਰਾਵਾਂ ਦੀਆਂ, ਸਿੰਗਲ ਮੋਟਰ ਮਾਲਕਾਂ ਦੀਆਂ, ਤਿੰਨ ਮਾਲਕਾਂ ਦੇ ਘਰ ਖਾਲੀ ਹੋ ਗਏ, ਕਰਜ਼ਾ ਸਿਰ ਤੇ ਰਹਿ ਗਿਆ, ਟਾਇਰਾਂ ਦੇ ਪੈਸੇ ਰਹਿ ਗਏ, ਡੀਜ਼ਲ ਦੀਆਂ ਪਰਚੀਆਂ ਰਹਿ ਗਈਆਂ। ਔਰ ਰੋਂਦਾ ਸੀ ਭਰਾ ਮੇਰਾ ਇੱਕ ਚੰਨਣ ਸਿੰਘ, ਛੇ ਸੌ ਨੜਿਨਵੇਂ ਪੀ ਵੀ ਬਾਰਾਂ ਐਨ ਗੱਡੀ ਆ, ਉਹਦਾ ਜ਼ਿਆਦਾ ਦੂਏ ਭਰਾ ਦਾ ਮੈਨੂੰ ਯਾਦ ਨਹੀਂ ਹੈ। ਹਾਂ, ਇਹ ਮੈਂ ਕਹਿਣਾ ਚਾਹੁੰਦਾ ਵੀ ਕੰਮ ਤਾਂ ਅੱਜ ਹੋਣ ਲੱਗਿਆ, ਮਰਨ ਤਾਂ ਅਸੀਂ ਅੱਜ ਲੱਗੇ ਵੇ। ਉਹ ਹਾਈ ਕੋਰਟ ਦੇਖ ਰਹੇ ਜਾਂ ਕੁਛ ਦੇਖ ਰਹੇ, ਜਦੋਂ ਉਹਨੇ ਐਗਰੀਮੈਂਟ ਕਰਿਆ ਵਾ, ਠੀਕ ਆ, ਉਹ ਐਗਰੀਮੈਂਟ 'ਚ ਮੁੜ ਕੇ ਨਹੀਂ ਕਰਿਆ, ਸਰਕਾਰਾਂ ਨੇ ਦੇਖਣਾ ਵੀ ਜਦੋਂ ਉਹਨੇ ਗੱਡੀਆਂ ਪਾਈਆਂ ਅੱਠ ਸੌ ਛੱਬੀ ਟਰੱਕ, ਉਹਦੇ ਅਨੁਸਾਰ ਉਹ ਕਿਉਂ ਨਹੀਂ ਚੱਲਦੇ। ਦੂਜੀ ਗੱਲ ਛੱਡੋ, ਜਦੋਂ ਉਹ ਉੱਪਰੋਂ ਹਿਮਾਚਲ ਤੋਂ ਇੱਕ ਗੱਡੀ ਮਾਲ ਨਹੀਂ ਸਾਨੂੰ ਦਿੰਦੇ, ਚਾਹੇ ਨਾਲਾਗੜ੍ਹ ਬੱਦੀ ਏਰੀਆ ਹੈ, ਚਾਹੇ ਤਿੰਨੇ ਚਾਰੇ ਫੈਕਟਰੀਆਂ ਹੈ ਜਾਂ ਕੋਈ ਕੁੱਲੂ ਮਨਾਲੀ ਯੂਨੀਅਨ ਹੈ, ਮੈਨੂੰ ਇੱਕ punjab ਨੰਬਰ ਗੱਡੀ ਸੇਬਾਂ ਤੋਂ ਇਲਾਵਾ, ਸੇਬ ਉਹਦੀ ਮਜਬੂਰੀ ਹੈ, ਨਹੀਂ ਕਰਨਾ ਹੁਣ ਉਹ ਨਾ ਦੇ ਸਕਦੇ ਜਦ ਮਰਜ਼ੀ, ਉਹਨਾਂ ਦੀ ਮਜਬੂਰੀ ਹੈ ਕਿਉਂਕਿ ਢੋਇਆ ਨਹੀਂ ਜਾਂਦਾ, ਉਹ ਇੱਕ ਬਲ ਹੈ। ਉਹ ਸਾਡਾ ਆਲੂ ਵੀ ਚੱਲਦਾ ਜਲੰਧਰੋਂ, ਉਹਦੇ ਬਾਰੇ ਅਸੀਂ ਕਦੀ ਗੱਲ ਨਹੀਂ ਕਰਦੇ, ਹੋਰ ਕਿੰਨੇ ਮਾਲ ਜਿਹੜੇ ਚੱਲਦੇ ਆ। ਲੇਕਿਨ ਜੋ ਉਹਨਾਂ ਦੀ ਯੂਨੀਅਨ ਦੇ ਵਿੱਚ ਇੱਕ ਪੂਰਾ ਹਿਮਾਚਲ ਇੱਕ punjab ਨੰਬਰ ਗੱਡੀ ਦਿਖਾ ਦੇਵੇ ਵੀ ਆਹ ਤੁਹਾਡੀ ਭਰਾਈ ਅਸੀਂ, ਸਾਡਾ ਧਰਮਸ਼ਾਲਾ ਖੋਲੀ ਵੀ punjab ਨੇ, ਚਾਹੇ ਸਾਡੀ ਐਫ ਸੀ ਆਈ ਹੋ ਗਈ, ਚਾਹੇ ਸਾਡਾ kiratpur sahib ਕੋਲਾ, ਘਨੌਲੀ ਦੇ ਵਿੱਚ ਘੱਟੋ ਘੱਟ ਵੀ ਰੋਜ਼ ਦੀ ਹਜ਼ਾਰ ਪੰਦਰਾਂ ਸੌ ਗੱਡੀ ਭਰ ਕੇ ਨਿਕਲਦੀ, ਚਾਹੇ ਉਹ ਯੂਪੀ ਨੂੰ ਜਾਵੇ, ਚਾਹੇ ਹਿਮਾਚਲ ਨੂੰ ਆਵੇ, ਜਾਂ ਕੁਝ ਕੋਲਾ ਭਰ ਕੇ ਆਣ। ਮੈਂ ਕਹਿਣਾ ਚਾਹੁੰਦਾ ਉਹਦੇ ਵਿੱਚ ਵੀ ਇੱਕ ਵੀ ਗੱਡੀ ਨੂੰ punjab ਦਾ ਜਿਹੜੀ ਹੱਕ ਜਿਹੜਾ punjab ਦਾ ਮਾਲ ਨਹੀਂ ਦਿੱਤਾ ਜਾ ਰਿਹਾ। ਪ੍ਰਸ਼ਾਸਨ ਟਾਈਮ ਦੇਈ ਜਾ ਰਿਹਾ। ਸਾਡਾ ਗੱਲ ਇਹ ਆ ਵੀ ਇਹ ਤੋੜ ਰਿਹਾ ਹੌਲੀ ਹੌਲੀ, ਗਰੀਬ ਬੰਦੇ ਆ ਵੀ ਇਹ ਟੁੱਟ ਜਾਣਗੇ। ਕਿੰਨੀ ਕੁ ਵਾਰ ਇਹ ਬੰਦੇ ਇਕੱਠੇ ਹੁੰਦੇ ਐ ਕੀ ਉਹਨਾਂ ਨੇ ਇੱਥੇ ਤੱਕ ਸਾਜ਼ਿਸ਼ ਕਰੀ ਤੀ। ਸਾਡੀ ਐਸ ਜੀ ਪੀ ਸੀ ਜਿਨ੍ਹਾਂ ਨੂੰ ਅਸੀਂ ਰੋਟੀ ਵਾਸਤੇ ਇੱਕ ਗੁਹਾਰ ਲਾਈ ਤੀ, ਗੁਰਦੁਆਰੇ ਸਾਡਾ, ਉੱਥੇ ਤੱਕ ਵੀ ਫੋਨ ਗਏ ਤੇ ਵੀ ਕੋਈ ਤੁਹਾਡਾ ਬੰਦਾ ਉੱਥੇ ਜਾਣਾ ਨਹੀਂ ਚਾਹੀਦਾ। ਮੈਨੇਜਰਾਂ ਤੱਕ ਕਿਹਾ ਗਿਆ ਤਾਂ ਵੀ ਇੱਥੇ ਰੋਟੀ ਤੱਕ ਛੱਡੋ ਆਪਣੇ ਬੰਦੇ, ਚਲੋ ਰੋਟੀ ਦੇਤੀ ਨਹੀਂ, ਗੁਰਦੁਆਰੇ ਆ ਸਾਡੇ ਸਾਰਿਆਂ ਦੇ ਸਾਂਝੇ ਆ। ਪਰ ਮੈਂ ਕਹਿਣਾ ਚਾਹੁੰਦਾ ਵੀ ਕਿਆ ਪ੍ਰਸ਼ਾਸਨ ਵੀ ਆਪਣੇ punjab ਦਾ ਸਾਥ ਦੇ ਰਿਹਾ? ਮੈਂ ਤਾਂ ਕਹਿੰਦਾ ਨਹੀਂ, ਸਾਨੂੰ ਦਬਾਉਣ ਦੀ ਕੋਸ਼ਿਸ਼ ਹੈ। ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਦੇਖਦੇ ਵੀ ਇਹ ਗਰੀਬ ਬੰਦੇ ਕਿੰਨੇ ਚਿਰ ਬੋਲਣਗੇ, ਟੁੱਟ ਜਾਣਗੇ। ਉਹ ਗੱਡੀ ਉਸੇ ਤਰ੍ਹਾਂ ਕੰਟੀਨਿਊ ਜੇ ਇੱਥੇ ਖੜ੍ਹ ਕੇ ਦੇਖਿਆ ਜਾਵੇ, ਇੱਕ ਘੰਟੇ 'ਚ ਇੱਕ ਗੱਡੀ punjab ਦੀ ਇੱਥੇ ਦੇ ਪਾਸ ਹੋ ਜਾਵੇ। ਰੋਡ ਦੋਹਾਂ ਸਟੇਟਾਂ ਨੂੰ ਜੋੜਦਾ ਹੈ, ਜੇ ਹਿਮਾਚਲ ਨਾਲ ਜਾਂਦਾ ਮਾਲ ਤਾਂ punjab 'ਚੋਂ ਜਿਹੜਾ ਥੱਲਿਓਂ punjab ਤੋਂ ਜਾਂਦਾ, ਉੱਪਰੋਂ ਹਿਮਾਚਲੋਂ। ਇੱਕ ਘੰਟੇ 'ਚ ਇੱਕ ਗੱਡੀ punjab ਦੀ ਭਰ ਕੇ ਮੈਨੂੰ ਕੋਈ ਬੰਦਾ ਦਿਖਾ ਦੇਵੇ, ਉਹਨਾਂ ਦੀ ਹਜ਼ਾਰ ਗੱਡੀ ਪਾਸ ਹੋ ਜਾਊਗੀ ਇੰਨੇ ਟਾਈਮ। ਕਿਆ ਗੱਲ ਵੀ ਸਾਡੇ ਲੋਕਾਂ ਨੇ ਰੋਟੀ ਨਹੀਂ ਖਾਣੀ? ਮੈਂ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਗੰਭੀਰ ਹੋ ਗਿਆ। ਫਿਰ ਜਦੋਂ ਜਾਮ ਲੱਗ ਜਾਂਦੇ ਫਿਰ ਭੱਜੇ ਫਿਰਦੇ, ਉਹਦੇ ਬਾਅਦ ਸਾਡੇ ਨਾਲ ਗੱਲਾਂ ਬਾਤਾਂ ਹੁੰਦੀਆਂ, ਜਦੋਂ ਟਾਈਮ ਲੰਘ ਜਾਂਦਾ ਉਹ ਤੋਂ ਬਾਅਦ ਫਿਰ ਭੁੱਲ ਜਾਂਦੇ। ਛੇਤੀ ਇਹਦੀ 'ਚ ਗੰਭੀਰਤਾ ਲੈ ਕੇ ਇਹਨਾਂ ਲੋਕਾਂ ਦਾ ਜਿਹੜਾ ਬਣਦਾ ਹੱਕ ਆ ਦਵਾਇਆ ਜਾਵੇ ਛੇਤੀ ਦੇ।
ਪ੍ਰਧਾਨ ਜੀ, ਫਿਰ ਜੇ ਨਹੀਂ ਹੱਲ ਹੁੰਦਾ ਤਾਂ ਫਿਰ ਪੰਜ ਫਰਵਰੀ ਵਾਲਾ ਜਿਹੜਾ ਐਲਾਨ ਹੈ ਉਹ ਪੱਕਾ ਕਿਵੇਂ ਆ ਫਿਰ?
ਦੇਖੋ ਜੀ, ਪੰਜ ਤੇ ਵੀ ਸ਼ਾਇਦ ਬਾਬਾ ਸੁੱਖ ਰੱਖਾ ਅਸੀਂ ਪਹਿਲਾਂ ਕਰ ਦਈਏ, ਉਹਨਾਂ ਦੀ ਉਨੱਤੀ ਲੰਘ ਜਾਣੀ, ਉਹ ਤੋਂ ਬਾਅਦ ਜਿੱਦਾਂ ਵੀ ਹੈ। ਬਾਕੀ ਪ੍ਰਧਾਨ ਜੀ ਆਏ ਆ, ਬੜੀ ਆਵਾਜ਼ ਆ ਸਿੰਗਲਾ ਸਾਹਿਬ ਤੇ ਹੋਰ ਸਾਡੇ ਪ੍ਰਧਾਨ ਹੋਰ ਵੀ ਆਏ ਆ, ਸਾਨੂੰ ਇਹਨਾਂ ਨੇ ਸਹਿਯੋਗ ਕਰਿਆ, ਸਾਨੂੰ ਕਹਿ ਲਓ ਆਸ਼ੀਰਵਾਦ ਦਿੱਤਾ। ਸਾਡੇ ਜਿਹੜੇ ਗਰੀਬ, ਜਿੱਦਣ ਮੈਂ ਬਹੁਤ ਦਿਨਾਂ ਦਾ ਆਵਾਜ਼ ਮਾਰਦਾ ਤਾ, ਪਰ ਇਹ ਆਪਣੇ ਕੰਮਾਂ 'ਚ ਬਿਜੀ ਤੇ ਥੋੜ੍ਹੀ ਜੀ ਇਹ ਕਹਿੰਦੇ ਅਸੀਂ ਆਪਣੇ ਤੌਰ 'ਤੇ ਫੋਨ ਲਾਈ ਗਏ, ਸਾਡੇ ਕੋਲ ਨੰਬਰਾਂ 'ਚ ਗਲਤ ਹੋ ਗਏ ਬਹੁਤਾ ਕੰਮ, ਪਰ ਹੁਣ ਆਏ ਆ। ਮੈਂ ਕਹਿਣਾ ਚਾਹੁੰਦਾ ਵੀ ਸਾਡੇ ਲੋਕਾਂ ਦੀ ਹੁਣ ਆਵਾਜ਼ ਜਿਹੜੀ ਬਹੁਤ ਉੱਚੀ ਪੱਧਰ 'ਤੇ ਬੋਲੂਗੀ, ਕਿਉਂਕਿ ਸਾਡਾ ਥੋੜ੍ਹਾ ਜਿਹਾ ਇਲਾਕਾ ਗਰੀਬ ਹੈ, ਸਾਡੀ ਜਿਹੜੀ ਸੁਣਵਾਈ ਹੈ ਦੂਰ ਤੱਕ ਨਹੀਂ ਜਾਂਦੀ, ਸਾਡਾ ਇੱਥੇ ਦਬਲੀ ਕੁਚਲੀ ਕਰ ਦਿੰਦੇ। ਪਰ ਹੁਣ ਪ੍ਰਧਾਨ ਸਾਹਿਬ ਆ ਗਏ, ਹੁਣ ਜਿੱਦਾਂ ਇਹਨਾਂ ਨਾਲ ਬੈਠ ਕੇ ਗੱਲਬਾਤ ਹੋਊਗੀ ਉਹਦੇ ਅਨੁਸਾਰ ਇਹ ਨਾਲ ਸਾਡੇ ਨਾਲ ਵਿਚਰਨਗੇ। ਹੁਣ ਇਹ ਆਪਣੇ ਆਪ ਜਿਹੜਾ ਹੋਰ ਪ੍ਰਧਾਨਾਂ ਨੂੰ ਨਾਲ ਲੈ ਕੇ ਜਿਹੜਾ ਸਾਡਾ ਕੰਮ ਕਰਵਾਉਣਗੇ ਜੀ।
ਬਿਲਕੁਲ ਜੀ, ਕਿਤੇ ਨਾ ਕਿਤੇ ਜਿਹੜਾ ਇਹ ਜਿਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ punjab ਦੀਆਂ ਜਿੱਥੇ ਬੀਤੇ ਦਿਨੀ ਆਪਾਂ ਕਿਸਾਨ ਜਥੇਬੰਦੀਆਂ ਨੇ ਦੇ ਧਰਨੇ ਸ਼ਮੂਲੀਅਤ ਕਰਦੀਆਂ ਦੇਖੀਆਂ ਸੀ, ਉੱਥੇ ਹੀ ਅੱਜ ਜਿਹੜਾ ਇਹ ਆਲ punjab ਐਸੋਸੀਏਸ਼ਨ ਜਿਹੜੀ ਬਣੀ ਹੋਈ ਟਰੱਕ ਸੁਸਾਇਟੀ ਦੀ, ਉਹਦੇ ਪ੍ਰਧਾਨ ਜਿਹੜੇ ਆ ਉਹ ਵੀ ਪਹੁੰਚੇ ਨੇ। ਇਸ ਤੋਂ ਇਲਾਵਾ ਹੋਰ ਵੀ ਵੱਖ-ਵੱਖ ਜਥੇਬੰਦੀਆਂ ਵੱਲੋਂ ਬੀਤੇ ਦਿਨੀ ਜਿੱਥੇ ਧਰਨੇ 'ਚੋਂ ਸਮਰਥਨ ਕੀਤਾ ਗਿਆ ਸੀ ਟਰੱਕ ਸੁਸਾਇਟੀ ਨੂੰ, ਉੱਥੇ ਹੀ ਹੁਣ ਜਿਹੜਾ ਆਉਣ ਵਾਲੀ ਪੰਜ ਫਰਵਰੀ ਆ, ਉਹ ਜਿਹੜਾ ਇੱਕ ਐਲਾਨ ਕੀਤਾ ਗਿਆ ਸੀ ਉਸ ਦਿਨ ਕਿ ਚੱਕਾ ਜਾਮ ਜਿਹੜਾ ਪਤਾਲਪੁਰੀ ਚੌਂਕ ਵਿਖੇ ਪੱਕੇ ਤੌਰ ਤੇ ਕੀਤਾ ਜਾਵੇਗਾ, ਉਸ ਨੂੰ ਲੈ ਕੇ ਵੀ ਤਿਆਰੀਆਂ ਜਿਹੜੀਆਂ ਟਰੱਕ ਸੁਸਾਇਟੀ ਵੱਲੋਂ ਕੀਤੀਆਂ ਗਈਆਂ ਨੇ। ਪ੍ਰਸ਼ਾਸਨ ਨੂੰ ਚਾਹੀਦਾ, ਸਰਕਾਰ ਨੂੰ ਚਾਹੀਦਾ ਕਿ ਉਹ ਤੋਂ ਪਹਿਲਾਂ ਪਹਿਲਾਂ ਜਿਹੜੀ ਆ ਉਨੱਤੀ ਜਨਵਰੀ ਦੀ ਇਹਨਾਂ ਨੂੰ ਡੇਟ ਦਿੱਤੀ ਸੀ, ਇਹਨਾਂ ਦੇ ਕੰਮ ਦਾ ਹੱਲ ਕੀਤਾ ਜਾਵੇ, ਤਾਂ ਜੋ ਪਤਾਲਪੁਰੀ ਚੌਂਕ ਵਿਖੇ ਪੰਜ ਫਰਵਰੀ ਨੂੰ ਲੱਗਣ ਵਾਲੇ ਉਸ ਜਾਮ ਨੂੰ ਕਿਤੇ ਨਾ ਕਿਤੇ ਰੋਕਿਆ ਜਾਵੇ ਤੇ ਜਿਹੜੇ ਉੱਥੇ ਲੋਕ ਆਣਗੇ ਖੱਜਲ ਖੁਆਰ ਹੋਣਗੇ, ਉਹਨਾਂ ਦੀ ਖੱਜਲ ਖੁਆਰੀ ਨੂੰ ਰੋਕਿਆ ਜਾਵੇ, ਤਾਂ ਜੋ ਇਹ truck oprator ਵੀ ਆਪਣੇ ਕੰਮਾਂ ਤੇ ਜਾ ਸਕਣ ਤੇ ਇਹਨਾਂ ਦਾ ਧਰਨਾ ਜਿਹੜਾ ਉਹ ਖਤਮ ਹੋ ਸਕੇ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਪ੍ਰਸ਼ਾਸਨ ਕਦੋਂ ਤੱਕ ਇਹਨਾਂ ਦੇ ਕੰਮ ਦਾ ਜਿਹੜਾ ਜਿਹੜਾ ਭਰੋਸਾ ਦਿੱਤਾ ਸੀ ਇਹਨੂੰ ਹੱਲ ਕਰ ਸਕਦਾ ਹੈ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel.